ਇਹ ਜੀ ਆਪਾਂ ਤੁਹਾਨੂੰ ਦੱਸਣ ਲੱਗੇ ਸੀ ਕਿ ਇਹ ਆਪਾਂ ਨੂੰ ਕਟੜਾ ਇਹਦੇ ਕਾਰਨ ਦੇ ਰਿਹਾ ਕਿ ਜੂਵੀ ਬਣਾਪੈ ਨਾਲ ਕੋਲ ਮਸ਼ੀਨ ਲਈ ਸੀ 5100 ਅੱਜ ਤੋਂ 18 ਥੰ ਦੇ ਵਿੱਚ 18 ਥੰ ਦੇ ਵਿੱਚ ਲਈ ਆ ਮਸ਼ੀਨ ਉਹਦੇ ਕਰਕੇ ਆਪਾਂ ਕਟੜ ਦੇ ਰਹੇ ਨਹੀਂ ਤਾਂ ਕਟੜਾ ਇੱਦਾਂ ਕਿਸੇ ਨੂੰ ਦਿੰਦੇ ਨਹੀਂ ਕਿਉਂਕਿ ਇਹਨਾਂ ਕੋਲੇ ਬਹੁਤ ਬੁਕਿੰਗ ਹੈ ਜਾਨੀ ਕਿ ਕਹਿੰਦੇ ਆ ਵੀ ਆਪਣੇ ਕੋਲ 8-9 ਕੋ ਮਹੀਨਾ ਦੀ ਬੁਕਿੰਗ ਹੈ 2 MP ਭੇਜਣੇ ਆ ਇਹਨਾਂ ਨੇ ਤੇ ਦੋ ਤਿੰਨ ਰਾਜਸਥਾਨ ਚ ਆਣੀਆਂ ਤੇ ਬਾਕੀ ਦੋ ਪੰਜਾਬ ਚ ਆ। ਜਾਨੀ ਕਿ ਸਿਰ 7 ਮਸ਼ੀਨਾਂ ਦੀ ਨਾ ਕੋ ਬੁਕਿੰਗ ਹੈਗੀ ਆ। ਇੱਦਾਂ ਸੀ ਜਬਰਦਸਤ ਧੱਕਾ ਕਰਿਆ ਥੋੜਾ ਜਿਹਾ ਕਿ ਸਾਡਾ ਕੰਮ ਕਰੋ ਸਾਨੂੰ ਜਰੂਰ ਦਿਓ ਕਟਰ ਕਿਵੇਂ ਨਾ ਕਿਵੇਂ। ਔਖੇ-ਔਖੇ ਕਟਰ ਥੋੜੀ ਜਿਹੀ ਕੰਡੀਸ਼ਨ ਵੀ ਚੰਗੀ ਸੀ। ਐਡੀ ਕੋਈ ਹਾਲਤ ਮਾੜੀ ਨਹੀਂ ਸੀ। ਇੱਦਾਂ ਸ਼ੌਂਕ ਜਿਹੀ ਪੈਸੇ ਲਾਇਕ ਕਿ ਬੰਦੇ ਨੂੰ ਪਤਾ ਜੀ ਸ਼ੌਂਕ ਦਾ ਮੁੱਲ ਨਹੀਂ ਗਾ ਅੱਜਕੱਲ ਕੋਈ ਵੀ। ਤੇ ਬਾਕੀ ਆਪਾਂ ਬਾਈ ਸਿੰਦੇ ਨਾਲ ਗੱਲ ਕਰਾਉਣੇ ਤੁਹਾਡੀ ਇਹ ਦੱਸਣੇ ਕਿ ਕਿਹੜੇ ਕਰ ਲੋ, ਕੀ ਕਰ ਰਹੇ ਕਟਰ ਕਿਉਂ ਬਦਲਿਆ, ਕੀ ਕਰਨ ਬਣਿਆ। ਤੇ ਬਬੂ ਬਣ ਪਰ ਮਸ਼ੀਨ ਵਾਲੇ ਦਾ ਉਹ ਹੀ ਬਦਲ ਲੈ ਆਪਾਂ ਇਹਦਾ ਜੀ ਆਦੇ ਮਸ਼ੀਨ ਕਿਵੇਂ ਨਾ ਬਦਲ ਦੇ ਨਾਲ ਇਹ ਰਾਜੇ ਕਰਣਾ ਹੋਰ ਕਿ ਨਾ ਨਵੀਂ ਲਾ ਜੋ ਉਹ ਨਾ ਉਹ ਤਾਂ ਹੀ ਕੰਨਾ ਨਾ ਤੂੰ ਤਾਂ ਕੰਨਾ ਹੀ ਬਦਲ ਬਾਕੀ ਹੁਣ ਛਿੰਦੇ ਤੋਂ ਪੁੱਛਦੇ ਆਪਾਂ ਸਤਿਕਾਰ ਸਵਾਗਤ ਹੈ ਤੁਹਾਡਾ ਧੰਨਵਾਦ ਬਲੌਗ ਦੇ ਦਰਸ਼ਕਾਂ ਯਕੀਨ ਉਨਕੇ ਫਿਰ ਫਲੋਜਪੁਰ तकरीबन ਫਲੋਜਪੁਰ ਸ਼ਾਉਣੀ ਜਨਸੀ ਮਥਾੜੂ ਤੇ ਬੱਬੂ ਭਾਈ ਨੇ ਕਟਰ ਲੈਣਾ ਸੀ ਕਟਰ ਵਗੈਰਾ ਆਪਾਂ ਇਹਨਾਂ ਨੂੰ ਗੱਲ ਕਰਕੇ ਸੀ ਉਸ ਦਿਨ ਤੇ ਅੱਜ ਲੈ ਕੇ ਜਾਣਾ ਕਟਰ ਕੁੱਟ ਸ਼ਾਉਣੀ ਫੇਟ ਆਪਣਾ ਟਰਾਲਾ ਲੈ ਕੇ ਆਏ ਨਾਲ ਹੀ ਤੇ ਇਹ ਵੀ ਬਾਈ ਜੀ ਗੱਲ ਹੈ ਕਿ ਇਹ ਕਟਰ ਆਪਾਂ ਨੂੰ ਕਾਦੇ ਕਰਨੋਂ ਮਿਲਿਆ ਕਿਉਂਕਿ ਮਸ਼ੀਨ ਇਹਨਾਂ ਕੋਲ ਲਈ ਸੀ ਇਹਦੇ ਕਰਨੋਂ ਮਿਲਣ ਦੇ ਅੱਜਕੱਲ ਬੱਬੂ ਭਾਈ ਆਪੇ ਕੰਮ ਕਰ ਰਿਹਾ ਹੈ ਜਨਸੀ ਬੰਲਾ ਹਾਂ ਜਨਸੀ ਚ ਲੱਗਣ ਦੀ ਸੁਭਾਵਨਾ ਤਾਂ ਨਹੀਂ ਕਿ ਤੇਰੀ ਕਿਤੇ ਹਾਂ ਤੈਨੂੰ ਤਾਂ ਯਕੀਨ ਨਹੀਂ ਹੈਗਾ ਯਕੀਨ ਨਹੀਂ ਕਰ ਉਹਨਾਂ ਤੇ ਦੋ ਦਿਨ ਕੇ ਪਾ ਦੇਣ ਮੈਨੇ ਰੋਟੀ ਤਾਂ ਖਾਣੀ ਐ ਰੋਟੀ ਵੀ ਤਾਂ ਖਾਣੀ ਐ ਉਹਨਾਂ ਨੇ ਤੇ ਰੋਟੀ ਖਾ ਕੇ ਆਏ ਕੋਈ ਬਹੁਤ ਨਾਲ ਵੀ ਖਾਣੀ ਆ ਕਰੋ ਇਹ ਗੱਲ ਬਾਈ ਸਿੰਦੇ ਨੂੰ ਮਲਾਦੇ ਸਾਨੂੰ 사ਸੀ ਕਾ ਬਲਾ ਬਲਾ 사ਤਰੀ ਗਾਲ ਦੀ 사ਤਰੀ ਕਾ ਇਹ ਕਟਰ ਪਰ ਸਾਨੂੰ ਮਾੜੀ ਦੱਸਿਆ ਵੀ ਤੁਸੀਂ ਕਿਉਂ ਬਦਲਣਾ ਚਾਹੁੰਦੇ ਕੀ ਕਾਰਨ ਕੀ ਹੈ ਕੀ ਚੱਕਰ ਬਣਿਆ ਕੰਮ ਨਹੀਂ ਕਰਦਾ ਸੀ ਜਾਂ ਬੁੱਢਾ ਹੋ ਗਿਆ ਜਾਂ ਕਟਰ ਦੇ ਨਾਂ ਕੋਲ ਮਲਾਦੇ ਕੋਈ ਐਸੀ ਵੈਸੀ ਗੱਲ ਨਹੀਂ ਵੀ ਕਟਰ ਸਾਫ਼ ਸੀਗਾ ਅੱਛਾ ਸਿਰਫ ਨਾ ਅੱਜ ਕੱਲ ਨਵਾਂ ਮਾੜਾ ਚੱਲ ਪਿਆ ਟ੍ਰੈਂਡ ਵੀ بیم ਵਾਲੇ ਕਟਰ ਲਾਓ ਦੇ ਵੱਡਾ ਕਟਰ ਹੋਵੇ ਦੇ ਢੂੰਗੀ ਚੜੀ ਹੋਵੇ ਤੇ ਥੋੜੀ ਜਿਹੀ ਕੋ ਸਜਾਵਟ ਜੀ ਬਣ ਜਾਂਦੀ ਹੈ ਪਹਿਲੇ ਕਟਰ ਥੋੜੇ ਜਿਹੇ ਨੇ ਹੌਲੇ ਹਾਂ ਤੇ ਅੱਜ ਕੱਲ ਕਟਰ ਛੜਾਏ ਪਾਰਾ ਹੈ ਪਾਰਾ ਕਟਰ ਲਾਗੇ ਮਸ਼ੀਨ ਇੰਨਾ ਜੰਮ ਕੇ ਚੱਲਦੀ ਬਸ ਐਵੇਂ ਹੋਰ ਕਟਰ ਨੂੰ ਕੋਈ ਬਿਮਾਰੀ ਇਹਦੇ ਹੱਥ ਨੂੰ ਕਟਰ ਵਿੱਚ ਪਾਰਾ ਕੀ ਦਿਸਿਆ ਹੈ ਪਾਰਾ ਅੱਜ ਕੱਲ ਮੋਟਾ ਹੈ ਥੋੜਾ ਜਿਹਾ ਲੰਬਾ ਹੈ ਥੋੜਾ ਉੱਚਾ ਚੈਨ ਚੈਨਾਂ ਦਿਛ ਬੀਜਣ ਕੀ ਜਿਹੜਾ ਪਿਛਲੇ ਪੈ ਛੱਜ ਲੱਗਾ ਉਹ ਨਾ ਲਾ ਤੰਗਲਾ ਵਜਾਂ ਤਾਂ ਉਹਨੇ ਹੀ ਬੰਦੇ ਵੀ ਹੈ ਗਈ ਪੈ ਵੀ ਕੋਈ ਜ਼ਿਆਦਾ ਵੱਡੀ ਗੱਲਬਾਤ ਨਹੀਂ ਹੈ ਗਈ ਆਹੋ ਕੇ ਆਪਣਾ ਖੜਾ ਖੜੋਤਾ ਵੱਢੀ ਜਾਏਗਾ ਨਹੀਂ ਖੜੇ ਖੜੋਤੇ ਨਕੀ ਫਿੱਟ ਨਹੀਂ ਮਸ਼ੀਨ ਟੋਰਾਂਗੇ ਤਾਂ ਵੱਡੇ ਦੀ ਐਵੇਂ ਤਾਂ ਅੱਛਾ ਮੈਨੂੰ ਲੱਗਦਾ ਕਿ ਬੀਮ ਲਾਣਾ ਚਾਹੀਦਾ ਹਨਾ ਟੀਮ ਲੱਗਾ ਹੋਣਾ ਚੰਗੀ ਗੱਲ ਹੈ ਪਹਿਲਾਂ ਵੀ ਲੱਗੇ ਹੁੰਦੇ ਚੰਗੇ ਸੀ ਬਾਕੀ ਹੋਰ ਤਾਂ ਟ੍ਰੈਂਡ ਹੀ ਬਣ ਗਿਆ ਹੈ ਇਹ ਜਿਹੜਾ ਨਾ ਜਿਹੜਾ ਇਹ ਚੀਜ਼ ਹੈ ਨਾ ਇਹ ਆਪਣੇ ਤਾਂ ਪੰਜਾਬ ਚ ਮਿਲ ਲੱਦਾ ਹੁਣ ਆਈ ਆ ਇਹ ਬਾਹਰ ਦੀ ਤਕਨੀਕ ਹੈ ਕੋਈ ਬੰਦੇ ਨੇ ਵੇਖਾ ਹਣਾ ਉੱਥੇ ਕਿਦੋਂ ਤੇ ਇਹ ਚੀਜ਼ ਬਣੀ ਨਹੀਂ ਤੇ ਬਾਕੀ ਕਿਸੇ ਨੂੰ ਪਤਾ ਹੀ ਨਹੀਂ ਕਿ ਇਹ ਚੀਜ਼ ਬਣੂਗੀ ਬਣਨੀ ਚਾਹੀਦੀ ਜਾਂ ਨਹੀਂ ਆ ਤੇ ਹੁਣ ਆਪਣੇ ਜੱਸੀ ਮਹੀਨ ਦਾ ਥੋੜਾ ਖਰਾਬ ਆਪਾਂ ਕੱਢ ਕੇ ਛਾਜੇ ਤੇ ਇਹੋ ਹੀ ਲਾ ਦੇਣਾ ਉੱਪਰ ਫੀਡਰ ਵੀ ਕਰ ਦੇਣਾ ਥੋੜੀ ਇਹ ਕਰਕੇ ਆਣੇ ਆ ਨਾ ਇਹਦੇ ਉਹਦਾ ਇਹਦਾ ਜੇ ਝੂਲੀ ਜਿਹਾ ਫਰਕ ਕਿੰਨਾ ਕੋਈ ਇੰਟੀਰੇਅਰ ਲਾ ਦੇ ਕਿਹੜੀ ਜਾ ਉਹ ਪੁਰਾਣੀ ਤੇ ਨਵੀਂ ਦਾ ਪੁਰਾਣੀ ਕਿੱਥੇ ਗਈ ਆ ਪੁਰਾਣੀ ਉਹ ਸਾਹਮਣੇ ਖੜੀ ਅੱਛਾ ਤੇ ਨਹੀਂ ਤੁਸੀਂ ਬਦਲਾਅ ਕਿਹੜੀ ਕੋਲੋਂ ਕੀਤਾ ਵੀ ਕారణ ਕੀ ਹੈ ਵੀ ਝੂਲੀ ਕਰਕੇ ਕਿ ਕਦਰ ਦੇ ਕੰਡਵੇਂ ਜਾਂ ਨਹੀਂ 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 ਯਾਰ ਇਹਦੇ ਬਸ 6000 ਰੁਪਏ ਤੇ ਤੂੰ ਮੁੰਡੇ ਨੂੰ ਕੀ ਕਿਹਾ ਗਿਆ ਆਪਾਂ ਕਟਰ ਬਦਲ ਲਈ ਤੇ ਇਹਨੇ ਕੀ ਕਿਹਾ ਇਹ ਕਹਿੰਦਾ ਵੀ ਆਪਾਂ ਬੁਝਾ ਰੰਗ ਰੰਗ ਵਧੀਆ ਹੋਈ ਐਸੇ ਨਾਲ ਜੋੜ ਜਾਗੇ ਵੀ ਅੱਛਾ ਵੀ ਜਨਾ ਵੀ ਨਾੜ ਲਾਣਾ ਕੱਢਣਾ ਹੈ ਕੁਛ ਨਹੀਂ ਨਾ ਕੁਛ ਨਹੀਂ ਵੀ ਦੋ ਚਾਰ ਸੇਨ ਲਾਉਂਦਾ ਸੀ ਅਜੇ ਆਪਾਂ ਕਟਰ ਤੈਨੂੰ ਪਿੰਡ ਚੱਲ ਕੇ ਦਿਖਾ ਵੀ ਦੇਵਾਂਗੇ ਆ ਮੈਂ ਆਪ ਲੰਗਦਾ ਰਹੇ ਨਾ ਮੈਨੂੰ ਤੇ ਕੋਈ ਕਮੀ ਨਹੀਂ ਦੀ ਯਾਰ ਚੋਲੀ ਤੇ ਬਦਲਦੇ ਕੋ ਬੰਦੇ ਤੇ 20 ਵਜੇ ਯਾਰ ਇਹ ਹਲ ਦੇ ਵਿੱਚ ਇਹਨੂੰ ਬੀਮ ਦਾ ਸ਼ੌਂਕ ਹੈ ਬੀਮ ਲੱਗਾ ਹੋਵੇ ਹਣਾ ਇਹਨੇ ਗਰਦਾਰ ਬੁਲਾਣੀ ਕਰਤਾ ਹਾਂ ਬੀਮ ਦਾ ਸ਼ੌਂਕ ਇਹਨੂੰ ਬੀਮ ਕਰਕੇ ਕਹਿੰਦਾ ਸੀ ਹੁਣ ਜੇ ਆਪਾਂ ਝੋਲੀ ਦੀ ਮੰਤੀ ਕਰ ਰਹੇ ਆਂ ਪੁਰਾਣੀ ਤੇ ਨਵੀਂ ਝੋਲੀ ਚ ਕੀ ਫਰਕ ਹੈ ਤੁਹਾਨੂੰ ਦਿਖਾਉਂਦੇ ਆਂ ਵੀ ਇਹ ਕਹਿੰਦੇ ਸਾਡਾ ਤੁਸੀਂ ਕਟਰ ਵਗੈਰਾ ਪਾਓ ਤੇ ਕਟਰ ਵੀ ਇਹ ਨਹੀਂ ਫਿੰਗਰ ਤੋੜੂਗਾ ਵੀ ਫਿੰਗਰ ਦੀ ਸਮੱਸਿਆ ਹੀ ਖਤਮ ਹੋ ਗਈ ਛੋਟੀ ਫਸਲ ਦੇ ਵਿੱਚ ਫਿੰਗਰ ਬਹੁਤ ਟੁੱਟਦੀ ਆ ਤੇ ਬਾਈ ਜੀ ਹੁਣ ਕਰਨਗੇ ਥੋੜੀ ਜੀ ਮੰਤੀ ਕਰਨਗੇ ਨਾ ਤੈਨੂੰ ਪੁਰਾਣਾ ਕਟਰ ਕਿਹੜਾ ਲੱਗਦਾ ਉਰਲਾ ਘਰਲਾ ਆ ਉਰਲਾ ਪੁਰਾਣਾ ਇਹ ਤਾਂ ਆਪਣਾ ਨਹੀਂਗਾ ਆ ਵੇਹਣ ਦੀ ਕੰਡੀਸ਼ਨ ਕਿਵੇਂ ਆ ਇਧਰ ਹੋ ਰਿਹਾ ਤੈਨੂੰ ਦਿਖਾਵਾਂ ਇਹਦੀ ਕੰਡੀਸ਼ਨ ਵੇਖ ਲੈ ਕਿਵੇਂ ਆ ਇਹ ਬੰਦੇ ਨੇ ਚਲਾਉਣਾ ਹੀ ਏ ਹਾਂ ਤੇ ਆਪਣਾ ਫੇਰ ਹੀ ਤਿੰਨ ਗੁਣਾ ਚੰਗਾ ਇਹਦੇ ਨਾਲ ਆ ਇਥੋਂ ਆ ਇਥੇ ਲਈ ਇਹਨੂੰ ਪਾ ਲੈ। ਇਹ ਜੀ ਚੈਕਿੰਗ ਕਰ ਰਹਾ ਹੈ ਬੰਦੇ। ਨਹੀਂ ਤੇ ਮਿਲਣਾ ਕੀ ਚਾਹਦੇ ਜੇ? ਉਹ ਵੇਚੂ ਮਿਣੋ ਇਥੇ ਥੋੜਾ ਚੋਲੀਆ ਮਣੀਂਦਿਆਂ ਦੀ ਹੈ ਨਾ ਉਹ ਤਾਂ ਤੁਹਾਨੂੰ ਦੱਸਾਂ ਚੋਲੀ ਕਿੱਥੋਂ ਮਣੀਚ ਨਹੀਂ ਹੈ। ਨਹੀਂ ਨਹੀਂ ਅਪਨ ਲਾ ਤੇ ਪਤਾ ਲੱਗ ਜਾਣਾ। ਉਹ ਨਹੀਂ ਨਹੀਂ ਇੱਥੇ ਨਹੀਂ ਕੋਈ ਮਿਲਤੀ ਦਿੰਦੀ ਇਹ ਤਾਂ ਥੋੜਾ ਤੁੱਕਾ ਹੈਗਾ ਕੀ ਬਤਾ ਉਧਰ ਕਿੱਧਰ ਲਾਵਾਂ ਉਧਰ ਜਾਂ ਤੇ ਸੈਂਟਰ ਚ ਲਾ ਫਿਰ ਆ ਇੱਥੇ ਲਾ ਫਿਰ ਜ ਚੋਲੀ ਸਹੀ ਮਿਲਨੀ ਤਾਂ ਇਹਨੂੰ ਕਟਰ ਦੇ ਦੇਣਾ ਹੈ ਆਪਣਾ ਵਾਲਾ ਸਿੰਦੂ ਹਾਂ ਉਧਰ ਜਾ ਰਿਹਾ ਅੰਦੀ ਮੈਂ ਲਾ ਚੋਲੀ ਬਾਲੇ ਤੇ ਔਖੇ ਜਿਹੇ ਹੁਣ ਚਲਾਉਣਾ ਹੈ ਕਿ ਨਹੀਂ ਆ ਸੁ ਲੈ ਲਵੇ ਕੀ ਇਹ ਨਵਾਂ ਬੁਣਾਈ ਬਠਾਈ ਵੀ ਇਹ ਹੁੰਦੀ ਹੈ ਕਿ ਕਿੰਦੀ ਲੈਣਾ ਕੀ ਹੈ ਅੱਛਾ ਇਹਨਾਂ ਲਾਤਾ ਹੈ ਹਾਂ ਵੀ ਇਹ ਸਕੇ ਹਲਾਤਾ ਫਿਰ ਨਾਲ ਇਨ ਨੂੰ ਕਿਹੜਾ ਮਿਲਿਆ ਇਹੋ ਤੇ ਕਿਤਾਬ ਅੱਛਾ ਅੰਦਰ ਆ ਪਰ ਉਹ ਨੀ ਇਹ ਉਹ ਕਰਾ ਉਹ ਉੱਗਰੇ ਨਹੀਂ ਪਾਉਣਾ ਹੈ ਇਹਨਾਂ ਨੂੰ ਉੱਗਰੇ ਹੋਈ ਪਾਉਣਾ ਹੈ ਉੱਗਰੇ ਪਾਉਣਾ ਹੈ ਪਲੇਟ ਤੂੰ ਇਹਨਾਂ ਵਿੱਚ ਆਪਣੇ ਤਰ੍ਹਾਂ ਕੰਮ ਕਰਨਾ ਚੋਰੀ ਮਿਲਣਾ ਫਿਰ ਮਿਣੋ ਮੇਰੀ ਗੱਲ ਸੁਣੋ ਇਹ ਨਾ ਫੀਤੇ ਨੂੰ ਸਿੱਧਾ ਮੈਨੂੰ ਥੱਲੋਂ ਲਾ ਕੇ ਇੱਥੋਂ ਤੇ ਇੱਥੇ ਮੈਨੂੰ ਫਿਰ ਪਾ ਲੱਗਣਾ ਹੈ ਜਾ ਬਾਈ ਨੇ ਪੁੱਛ ਰੋ ਕੈਮ ਨੀਚ ਨੀ ਚੋਲੀ ਥੋੜੀ ਨੀ ਜਾਨਦਾ ਯਾਰ ਪਰ ਮੈਨੂੰ ਪਤਾ ਕਰ ਲੈਣਾ ਲੰਮਾ ਇਹ ਇਤਰਾਜ ਮੈਂ ਵੀ ਇੱਥੇ ਸੀ 20 20 ਇਹ ਆਵੇ ਨਹੀਂ ਹੋਵੇ ਇਹ ਲੰਬਾਈ ਚੜਾਈ ਮਿਲਦੇ ਤੁਸੀਂ ਆਪਾਂ ਹੈ ਜੀ ਤਕਰੀਬਨ ਕਿੰਨੇ ਹੋ ਤੁਸੀਂ ਅੱਛਾ ਆਪਾਂ ਹੈ ਜੀ ਮੋਗੇ ਗਿਆ ਸੀ ਘੁੰਮਣ ਵਾਸਤੇ ਤੇ ਉੱਥੋਂ ਸਟਾਫਕਰ ਵਗੈਰਾ ਲਾਇਆ ਤੇ ਆ ਕੇ ਦੇਖਿਆ ਬੱਬੂ ਕਹਿੰਦਾ ਵੀ ਕਟੜ ਤਿਆਰ ਹੋ ਗਿਆ ਤੁਸੀਂ ਕਿੱਥੇ ਹੋ ਜਲਦੀ ਆ ਜਾਓ ਤੁਸੀਂ ਗੱਡੀ ਉੱਥੋਂ ਇਨੀ ਪਈ ਆਈ 100 ਦੀ ਸਪੀਡ ਤੇ ਹੋਵਾਂਗੇ ਤੇ ਬਾਕੀ ਹੁਣ ਕਹਿੰਦਾ ਮੈਂ ਘਰਾਂ ਨੂੰ ਜਾਣਾ ਤਾਂ ਕਰ ਕਹਿੰਦਾ ਮੱਕਾ ਵਾਲੀ ਕਿਤੇ ਵੀ ਜਲਦੀ ਆਏ ਤੁਸੀਂ ਤੇ ਤੈਨੂੰ ਕਿਹੜੇ ਟਾਈਮ ਦਾ ਛੜਕ ਕਰਵਾਇਆ ਕੀ ਦਿੰਦਾ ਇਹ ਦੱਸੀ ਮੈਨੂੰ ਕਿਹੜਾ ਚਾਰ ਰੁੱਖਾ ਛੱਟ ਕਿਥੇ ਰੋਣਾ ਹੋਰ ਹੋਰ ਸੈਟਿੰਗ ਕਿੱਥੋਂ ਲੈ ਗਿਆ ਕਟੜ ਕਟਰੀ ਸਕੇ ਸੈਟਿੰਗ ਕੀਤੀ ਤੇ ਚੁੱਕ ਕੇ ਹੱਥਾਂ ਲੈ ਜਾ ਕੇ ਕੀ ਚੀਜ਼ ਲੈਂਦਾ ਡਰੇ ਨਾਲ ਲੈਂਦਾ ਲੈ ਕੇ ਉੱਪਰ ਰੱਖਿਆ ਰੱਖ ਕੇ ਫੀਡ ਨੂੰ ਤਾਂ ਚੰਗੀ ਕਰ ਗਿਆ ਹਨਾ ਉਮਣ ਜਾਂਦੇ ਨਹੀਂ ਪੱਕੇ ਢਾਂਕੇ ਲਵਾਏ ਦੂੰ ਉਹ ਸੈਟਿੰਗ ਕੀਤੀ ਕੱਲ ਨੂੰ ਲੱਗਣ ਦੀਆਂ ਨਿਕਲ ਮੋਟਰ ਲੱਗ ਜੇ ਤੇ ਕੱਲੇ ਢਾਂਕੇ ਲੱਗਣਗੇ ਪੱਕੇ ਉਹ ਦੋ ਦਿਨ ਲੱਗਣਗੇ ਇੰਦੇ ਤੇ ਹੋਰ ਕੀ ਕੀ ਕਾਦੇ ਕਾਦੇ ਆ ਮੋਟਰ ਮੋਟਰ ਦੇ ਕੰਮ ਕਰਦਾ ਨਹੀਂ ਕਰ ਕੱਢੀ ਨਹੀਂ ਚੱਲੇ ਨੁਕਰਾ ਲੈ ਇਹ ਇਹ ਹੁਣ ਆ ਗਿਆ ਇਹ ਆਪੇ ਸੈੱਟ ਕਰ ਦੇਣਗੇ ਹਾਂ ਕੱਲ ਨਹੀਂ ਆਉਣਾ ਇਹ ਉਹਨੂੰ ਪੈਸੇ ਮੰਗੇ ਨਾ ਡੱਕੜੀਆਂ ਤੈਨੂੰ ਮਿਲਿਆ ਕੋਈ ਕਿੰਨੂ ਡੱਕੜੀਆਂ ਆਪਣੇ ਨਾਲ ਪਤੀ ਅੱਛਾ ਬਹੁਤ ਜਵਾਲ ਹੋਦੀ ਜਾਂਦੇ ਨੇ ਦੇਖੋ ਜੀ ਆ ਝੋਲੀ ਲਈਏ ਜੀ ਆਪਾਂ ਬੱਬੂ ਵਾਸਤੇ ਕਰ ਦਿੱਤੀ ਤੇ ਝੋਲੀ ਦੀ ਫੀਡਿੰਗ ਹੋ ਗਈ ਆ ਟਰਾਲੇ ਦਾ ਥੋੜਾ ਰੋਬ ਬਣ ਗਿਆ ਤੇ ਤੁਹਾਨੂੰ ਦਿਖਾਉਣੇ ਆਪਾਂ ਕਿਸ ਤਰ੍ਹਾਂ ਦੀ ਝੋਲੀ ਬਣੀ ਆ ਯਾਰ ਦੇਖੋ ਇਹ 300 ਤੋਂ ਮੋਟਾ ਚੈਨਰ ਲੱਗਾ ਦੋਣੀ 3 ਸੁਤ ਲੱਗਾ ਪਿੱਛੇ ਇਧਰੋਂ ਲੋਕ ਇਦਾਂ ਦੀ ਆ ਤੇ ਅਜੇ ਇਹਦੇ ਉੱਪਰ ਥੋੜਾ ਥੋੜਾ ਕਨਾ ਸਮਾਨ ਹੋਰ ਲੱਗੂਗਾ ਜਿਵੇਂ ਕਿ ਮੋਟਰ ਮੋਟਰ ਕਿੰਨਾ ਟਾਈਮ ਲੱਗਦਾ ਫਿਟਿੰਗ ਹੋਣ ਤੇ ਕੀ ਕਿਪਾ ਦਾ ਕਿੰਨਾ ਜਿਹੜਾ ਨਹੀਂ ਆਪਣੇ ਹਿਸਾਬ ਨਾਲ ਜੀ ਤੂੰ ਕਰਨੀ ਵੇਦਾ ਐ ਕਰਨੀ ਵੇਦਾ 2 ਘੰਟੇ ਤੋਂ ਬਾਅਦ ਨਹੀਂ ਲੱਗਦਾ 2 ਘੰਟੇ ਦਾ ਕੰਮ ਹੈ ਤੇ ਇਹ ਇਹ ਨਾ ਕਰਨੀ ਵੇਦਾ ਫਿਰ ਤਾਂ ਪਾਉਂ ਹੋ ਸਕਦਾ 2 ਦਿਨ ਵੀ ਲੱਗ ਸਕਦੇ ਨੇ ਅੱਛਾ ਫਿਰ ਕਟਰ ਛੱਡੀ ਚਲੀਏ ਇੱਥੇ ਸਤਨਾ ਹੀ ਪਣਾ ਹੈ ਹੈ ਗੱਡੀ ਲਈ ਚਲੀਏ ਠੀਕ ਹੈ ਕਿ ਨਹੀਂ ਤੇ ਆ ਦੇਖੋ ਜੀ ਇਹਦੇ ਆਪਾਂ ਆਪਣਾ ਪਲੇਟਾਂ ਲਹਿ ਕੇ ਜਾਣੀਆਂ ਨੇ ਚੰਗਾ ਚੇਤਾ ਕਰਾ ਕੇ ਇਹ ਵਿੱਚਲੇ ਛੱਡ ਛੁੱਟ ਜਾਈ ਪਲੇਟਾਂ ਤੇ ਜਿਹੜੇ ਜਿਹੜੇ ਸਮਾਨ ਨੇ ਦਾ ਵਿੱਚ ਵਿੱਚ ਮੇਨ ਜਾਏਗਾ ਇੱਕ ਦਿਨ ਦਾ ਕਵਰ ਵੀ ਲੱਗਣਾ ਇੱਕ ਦਿਨ ਦਾ ਕਵਰ ਤੇ ਲੱਗ ਜਾਣਾ ਕਿੱਥੇ ਹੈ ਜਾਣਾ ਪੈਣਾ ਹੋਰ ਕਿੱਥੇ ਇਹ ਬੰਦੇ ਕਿੰਨੇ ਛੁੱਟੀ ਕਰ ਗਿਆ ਤੂੰ ਇੱਥੇ ਤੂੰ ਨਾਲ ਹੀ ਮੇਰੇ ਹਨਾ ਬੰਦੇ 5 ਵਜੇ ਆਏ ਨੇ ਮੰਮਾ ਸਾਹਿਬ 5 ਵਜੇ ਤੇ 5 ਵਜੇ ਤੇ ਕਲਾ ਕਟਰੀ ਫਿੱਟ ਹੋਇਆ ਫਿੱਟ ਵੀ ਕਿੱਥੇ ਆ ਬਰ ਰੱਖਿਆ ਹੀ ਹੈ ਤੇ ਇਹ ਆਪਾਂ ਹੁਣ 2 ਦਿਨ ਬਾਅਦ ਆਵਾਂਗੇ ਇਸ ਤੋਂ ਬਾਅਦ 2 ਦਿਨ ਬਾਅਦ ਆਵਾਂਗੇ ਫਿਰ ਕਟਰ ਲੈ ਕੇ ਜਾਣਾ ਤੇ ਕਟਰ ਦੀ ਦੇਖੋ ਝੋਲੀ ਚੋਲੀ ਦਾ ਵਧੀਆ ਬਣੀ ਹੈ ਪੂਰੀ ਆ ਦੇਖੋ ਇਦਾਂ ਸਿੱਧਾ ਐ ਚੱਲੂਗਾ ਨਾ ਤੇ ਫਿੰਗਰ ਵਾਕੇ ਵਿੱਚ ਨਹੀਂ ਖੁੱਬੂਗੀ ਫਿੰਗਰ ਸਿੱਧੀ ਢੰਗਾਈ ਦੇ ਵਿੱਚ ਪੂਰਾ ਤਿਆਰ ਕੀਤਾ ਕਟਰ ਪੂਰੀ ਢਾਲੇ ਵੇਖ ਹੈਗੀ ਨਾ ਫਰਕ ਹੈਗਾ ਥੋੜਾ ਜਿਹਾ ਹਾਂ ਇਹਦੇ ਦੇ ਨਾਲ ਡਬਲ ਕਟਰ ਦਿੰਦੇ ਇੱਥੇ ਆਹੋ ਬਾਹਰ ਲੱਗਣੀ ਹੈ ਇੱਕ ਇੱਥੇ ਵੇਖ ਕੇ ਤਿੰਨਾ ਹੁਣ ਉਧਰ ਚਲੀ ਜਾਣਾ ਵੇਖ ਕੇ ਕੋਈ ਕੁਝ ਲੱਗਦਾ ਹੈ ਕਿ ਨਹੀਂ ਲੱਗਦਾ ਹੈ ਨਾ ਇਹ ਦਾ ਹੈ ਡਾਈ ਆਹ ਇੰਨੀ ਲੱਗਣੀ ਹੈ ਉਹ ਦੂਜੀ ਲਗਣੀ ਬਣ ਕੇ ਕੰਨ ਜ ਹੈ ਹਨਾ ਕੰਨ ਜ ਹੈ ਟੇਡੀ ਜੀ ਹਾਂ ਚੱਲ ਚੱਲੀਏ ਫਿਰ ਕਾਲਾ ਬੜਾ ਹੀ ਹੈ ਤੂੰ ਅੱਛਾ ਹੋਰ ਬਣਾਉਣ ਨੂੰ ਬਣਾ ਲੈ ਹੋਰ ਇਹਦਾ ਆ ਆ ਚੀ ਲਵਾਨੀ ਇਧਰੋਂ ਕੀ ਇਹ ਤਾਂ ਲੱਗੀ ਹੋਣਾ ਉਹ ਥੋੜਾ ਇਧਰ ਸਪੋਰਟ ਲੱਗਦੀ ਬੇਰ ਤੋਂ ਉਹ ਪਸਤੀ ਇੱਥੇ ਲੱਗਦੀ ਜਮਾ ਤੇ ਦੇਖੇ ਸਭ ਇਹ ਲੱਗਦੀ ਹੋਰ ਬਾਬੂ ਠੀਕ ਬਾਬੂ ਹੋਰ ਕੀ ਲਵਾਣਾ ਹੈ ਲਵਾਣਾ ਕੀ ਕਰਲੇ ਬਾਕੀ ਲੱਗੂਗਾ ਉਹ ਤਾਂ ਹੀ ਚਾਹਤਾ ਆ ਉਹ ਏ ਉਹਲਾ ਮੂੰਹ ਬੰਦ ਕਰਾਉਣਾ ਹੀ ਇਸ ਵਾਰ ਕਿਹੜਾ ਐਂਦੇ ਜੇ ਮਾਰਕ ਨਾ ਸਰਾਖ ਤੇ ਇਹਨੇ ਤੇ ਜੂੜੀ ਪਾਏ ਦੀ ਤੈਨੂੰ ਤੇ ਕੱਲ ਵਾਸਤੇ ਕੋ ਦਿਖਣਾ ਬੰਦ ਕਰ ਤੋੜਾ ਕਬਜੇ ਲੱਗ ਜਾਣਗੇ ਉੱਪਰ ਹਾਂ ਕਬਜੇ ਲੱਗ ਜਾਣਗੇ ਕਬਜੇ ਲੱਗ ਕੇ ਤੇ ਸਿੱਧਾ ਪਲੇਟ ਲੱਗ ਜਾਏਗਾ ਖੋਲ ਨਹੀਂ ਹੋਵੇ ਤਾਂ ਕੀ ਕੱਲ ਨੂੰ ਐਂਦੀ ਲੋੜ ਨਹੀਂ ਉਹਦਾ ਚੱਕੀ ਛੋਟੀ ਲਵਾ ਲੈਣਾ ਐਨੇ ਅੱਧੀ ਲਵਾ ਲੈ ਜਿਆਦਾ ਲੰਬੀ ਨਾ ਲਵਾਇਆ ਜੀ ਵੇਖ ਤਕਰੀਬਨ ਕਣਕ ਚ ਲੱਗਦੀ ਓਦਾਂ ਚੋਨੇ ਜੀ ਤਾਂ ਲੋੜ ਨਹੀਂ ਗਈ ਕਣਕ ਚ ਕਹੋ ਕਿ ਕਈ ਵਾਰ ਦਾਣੇ ਗੱਡਾਂ ਦੇ ਨਾ ਖੈ ਛੱਡਾਂ ਤਾਂ ਹੁੰਦਾ ਉਹਦੇ ਕਰਕੇ ਫੀਡਰ ਕਿਹੜਾ ਪਸੰਦ ਕੀਤਾ ਜੀ ਹੁਣ ਇਹਦਾ ਕੀ ਨੰਬਰ ਰਤਾ ਹੈ ਮੈਂ ਕਿਹੜਾ ਨੰਬਰ ਨੰਬਰ ਤੇ ਹਾਵ ਤੇ ਆ ਇਹਦਾ ਨੰਬਰ ਲਾਉਣੇ ਪੈਂਦੇ ਆ ਆਪ ਕੋਈ ਸੈਟ ਹੁੰਦੀ ਕੋਈ ਹਾਂ ਇਹਦਾ ਤੇ ਬਾਕੀ ਆਪਾਂ ਹੁਣ ਜਾ ਰਹੇ ਪਿੰਡ ਨੂੰ ਦੋ ਦਿਨ ਬਾਅਦ ਫਿਰ ਮਾਰਾਂਗੇ ਚੱਕਰ ਤੇ ਕੰਮ ਜੀ ਕਰਦੇ ਆ ਪੂਰਾ origignal ਕੰਮ ਕਰਦੇ ਆ ਇਹ ਨਹੀਂਗਾ ਕਿ ਕਾ ਜਲਦਬਾਜੀ ਵਾਲਾ ਭਾਂਵੇਂ ਬੇਸ਼ੱਕ ਇੱਕ ਦਿਨ ਬਾਅਦ ਲੱਗੂਗਾ ਕੰਮ ਤਾਂ تسਲੀ ਬਖਸ਼ ਹੋਊਗਾ ਹਾਂ ਕੰਮ ਤਾਂ ਹੈ ਹੈਗਾ تسਲੀ ਬਖਸ਼ੀ ਆ ਦੇਖੋ ਕਿੰਨਾ ਮਟੀਰੀਅਲ ਕਿੰਨਾ ਹੈਵੀ ਤੇ ਕਿੰਨਾ ਚੰਗਾ ਲੱਗਾ ਇਹ ਦਿਵਾਜਰ ਹੋਰ ਨਹੀਂ ਆਈ ਹੈ ਵੀਚ ਨਾ ਹੈ ਵੀ ਦਿਵਾਜ ਥੋੜਾ ਜਾਂਦੀ ਹੈ ਹੈ ਵੀ ਦਿਵਾਜ ਤਾਂ ਇਹ ਤਾਂ ਮੁਖੜੀ ਟੁੱਟ ਟੁੱਟ ਆ ਆ ਹੁਣ ਆ ਵੇ ਕਿੰਨੀ ਮੋਟੀ ਪਲੇਟ ਲਾਈ ਇਧਰ ਦੇ ਇਹ ਚੀਜ਼ਾਂ ਕੰਮ ਦੀ ਹੁੰਦੀਆਂ ਨੇ ਜਿਹੜਾ ਕੰਮ ਹੁੰਦਾ ਐਵੇਂ ਨਿਕ ਐਵੇਂ ਨਿਕ ਨੇ ਸਾਡੇ ਕੰਮ ਬੋਲਦੇ ਆ ਹਨਾ ਕੰਮ ਬੋਲਦੇ ਕਿ ਨਹੀਂ ਬੰਦੇ ਕਰਾਂਗੇ ਤਾਂ ਤੇ ਐਂਦੇ ਤੇ ਰਵਾਦੀ ਸਾਡੇ ਹਾਂ ਦਾ ਇੱਥੇ ਮਾੜਾ ਮੋਟਾ ਰਗੜਾਟ ਹੋ ਗਏ ਇਹ ਆਪ ਆਪਣੀ ਰਗੜਨ ਬਣਾ ਕਿਹਾ ਜਾ ਕੇ ਆਪ ਕਰਾਂਗੇ ਨਹੀਂ ਤਰਾਂਗ ਮਰਾਂਗੇ ਅੱਜ ਦਾ ਆਪਣਾ ਇੰਨਾ ਹੀ ਬਲੌਗ ਆ ਜੀ ਮਿਲਦੇ ਜੀ ਕਿਸੇ ਹੋਰ ਨਵੀਂ ਵੀਡੀਓ ਚ ਉਦੋਂ ਤੱਕ ਵੀ ਮੇਰੇ ਵੀਰਾਂ ਨੂੰ ਸਸਿਆ ਕਾਲ ਜੀ ਬਾਕੀ ਜੀ ਆਪਣੇ ਮੇਰੇ ਵੀਰ ਜਿਹੜੇ ਚੈਨਲ ਤੇ ਨਵੇਂ ਆ ਤੇ ਆਪਣੀ ਚੈਨਲ ਸਬਸਕ੍ਰਾਈਬ ਵੀ ਕਰ ਲਓ ਵੀਡੀਓ ਨੂੰ ਸ਼ੇਅਰ ਵੀ ਕਰਦੇ ਕਰ ਜੇਕਰ ਜਾਣਕਾਰੀ ਚੰਗੀ ਲੱਗੇ ਤਾਂ ਤੇ ਬਾਕੀ ਆਪਾਂ ਤੁਹਾਨੂੰ ਅੱਗੇ ਮਿਲਦੇ ਆਈ ਹੋਰ ਨਵੀਂ ਵੀਡੀਓ 'ਚ ਤਦ ਤੱਕ ਸਤਿ ਸ੍ਰੀ ਅਕਾਲ ਜੀ